ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਕਾਲੀ ਦਲ ਵਾਰਸ ਪੰਜਾਬ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਂਦ 'ਚ ਲਿਆਂਦਾ ਗਿਆ ਸੀਗਾ, ਤੇ ਉਹਦੀ ਜ਼ਿਲ੍ਹੇ ਵਾਈਜ਼ ਜਿਹੜੀਆਂ ਇਕਾਈਆਂ ਬਣਾ ਰਹੇ ਸੀ, ਅੱਜ ਫਾਜ਼ਿਲਕਾ ਜ਼ਿਲ੍ਹੇ 'ਚ ਅਸੀਂ ਇਹ ਜਿਹੜੀ ਇਕਾਈ ਆਪਣੀ ਸ਼ੁਰੂਆਤ ਕੀਤੀ ਆ ਭਰਤੀ ਕਮੇਟੀ ਦੀ। ਉਹਦੇ ਵਿੱਚ ਅਸੀਂ ਜੋ ਜਿਹੜੇ ਕੁਛ ਸੇਵਾਦਾਰਾਂ ਦੇ, ਮੈਂ ਨਾਂ ਤੇ ਸਾਰਿਆਂ ਦੇ ਨਹੀਂ ਜਾਣਦਾ, ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਇਸ ਲਹਿਰ ਨੂੰ ਆਪਾਂ ਅੱਗੇ ਬਲਾਕ ਤੱਕ ਲੈ ਕੇ ਜਾਈਏ, ਬਲਾਕ ਤੋਂ ਸਰਕਲ ਤੱਕ, ਸਰਕਲ ਤੋਂ ਪਿੰਡਾਂ ਤੱਕ ਪਹੁੰਚਾ ਕੇ ਜਿਹੜੀ ਇਹ ਸਾਰੇ ਇਸ ਇਸ ਜਥੇਬੰਦੀ ਨਾਲ ਪਿੰਡ ਪਿੰਡ ਤੱਕ ਆਪਾਂ ਆਪਣੀ ਪਹੁੰਚ ਕਰੀਏ, ਤੇ ਜੋ ਕਿ ਪੰਥ ਨੂੰ ਔਰ ਪੰਜਾਬ ਨੂੰ ਜੋ ਬਚਾਉਣ ਦਾ ਜਿਹੜਾ ਕਾਰਜ ਹੈ, ਬਹੁਤ ਬੁਰੇ ਹਾਲਾਤਾਂ 'ਚ ਲੰਘ ਰਿਹਾ ਪੰਜਾਬ ਵੀ ਔਰ ਪੰਥ ਦੀ ਵੀ ਹੈ ਜਿਹੜੀ ਬੜੀ ਦੁਬਿਧਾ ਖੜ੍ਹੀ ਹੋਈ ਆ, ਤੇ ਇਹਨੂੰ ਸਾਰੇ ਜਣੇ ਇਹ ਰਲ ਮਿਲ ਕੇ ਆਪਾਂ ਬਾਹਰ ਕੱਢੀਏ। ਉਹ ਬੜਾ ਨਿੰਦਣਯੋਗ ਹੈ ਜੀ। ਉਹ ਜਿਹੜੇ ਸਾਡੇ ਕੌਮੀ ਯੋਧੇ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਜਿਹੜਾ ਉਹਦੇ 'ਚ ਉਹਨਾਂ ਨੇ ਉਸ ਗੱਲ ਉਹਦੀ ਉਹਦੀ ਸਾਰੀਆਂ ਸੰਗਤਾਂ ਨੇ, ਸ਼੍ਰੋਮਣੀ ਕਮੇਟੀ ਨੇ ਵੀ ਉਹਦੇ ਵਿਰੁੱਧ ਮਤਾ ਲਿਆਂਦਾ, ਉਹਦੀ ਨਿਖੇਧੀ ਕੀਤੀ ਹੈ। ਤੇ ਮੇਰਾ ਖਿਆਲ ਹੈ ਕਿ ਐਡੇ ਜ਼ਿੰਮੇਵਾਰ ਬੰਦੇ ਨੂੰ ਇਹੋ ਜਿਹੇ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਤੇ ਬਾਕੀ ਇਹ ਚੀਜ਼ ਹੈ ਕਿ ਜੋ ਵੀ ਇਹ ਅੰਮ੍ਰਿਤਪਾਲ ਨੂੰ ਮੇਰਾ ਖਿਆਲ ਹੈ ਅਜੇ ਤੱਕ ਉਹਨਾਂ ਦੀ ਜਿਹੜੀ N S A ਦਾ ਸਮਾਂ ਜਿਹੜਾ ਕਿ ਮੇਰਾ ਖਿਆਲ ਬਾਈ ਤਰੀਕ ਨੂੰ ਪੂਰਾ ਹੋਣਾ, ਬਾਈ ਅਪ੍ਰੈਲ ਨੂੰ, ਤੇ ਬਾਕੀ ਅੱਠ ਬੰਦਿਆਂ ਨੂੰ ਲੈਣ ਦਾ ਤੇ ਦੋ ਜਣੇ ਰਹਿ ਗਏ ਆ, ਤੇ ਸ਼ਾਇਦ ਉਹ ਵੀ ਹੁਣ ਬਾਈ ਤਰੀਕ ਤੋਂ ਬਾਅਦ 'ਚ ਹੀ ਕਿਹਾ ਜਾ ਸਕਦਾ ਕਿ ਉਹ ਕੀ ਕੀ ਹੋ ਰਿਹਾ, ਕੀ ਕੀ ਪ੍ਰੋਗਰੈਸ ਆ ਉਹਦੀ। ਤੇ ਅਜੇ ਤੱਕ ਤੇ ਕੋਈ ਇਹਨਾਂ ਦੀ ਜਿਹੜੀ ਆ ਨੀਤ ਜਿਹੜੀ ਆ ਕੋਈ ਵਧੀਆ ਨਹੀਂ ਲੱਗ ਰਹੀ ਸਰਕਾਰ ਦੀ, ਕਿ ਉਹਨਾਂ ਨੂੰ ਇਹੋ ਜ਼ੋਰ ਲੱਗਾ ਪਿਆ ਕਿ ਵੱਧ ਤੋਂ ਵੱਧ ਸਮਾਂ ਅਸੀਂ ਉਹਨਾਂ ਨੂੰ ਜੇਲ੍ਹ 'ਚ ਰੱਖੀਏ ਤਾਂ ਕਿ ਅਸੀਂ ਜਿਹੜੇ ਇੱਥੇ ਪੰਜਾਬ 'ਚ ਗੁੰਡਾਗਰਦੀ ਕਰ ਸਕੀਏ, ਲੁੱਟ ਖਸੁੱਟ ਕਰ ਸਕੀਏ। ਇਹ ਇਹ ਤਾਂ ਹੀ ਉਹਨਾਂ ਨੂੰ ਉੱਥੇ ਰੋਕਿਆ ਜਾ ਰਿਹਾ ਕਿ ਪੰਜਾਬ 'ਚ ਅਸੀਂ ਵੱਧ ਤੋਂ ਵੱਧ ਨਸ਼ਾ ਵੇਚ ਸਕੀਏ। ਸਾਰਿਆਂ ਦਾ ਰੋਲ ਹੈ ਜੀ, ਪੰਜਾਬ ਸਰਕਾਰ ਦਾ ਵੀ ਬਹੁਤ ਵੱਡਾ ਰੋਲ ਹੈ। ਪੰਜਾਬ ਸਰਕਾਰ ਨੇ ਇਹ ਇਹ ਜਿਹੜੇ ਕਿ ਇੱਥੇ ਇੱਥੇ ਜਿਹੜੇ ਬੰਦ ਬੰਦੇ ਸੀਗੇ ਪਿਛਲੇ ਚਾਲੀ ਪੰਤਾਲੀ, ਉਹਨਾਂ ਨੂੰ ਵੀ ਅਜੇ ਤੱਕ ਦੋ ਸਾਲ ਤੱਕ ਜ਼ਮਾਨਤ ਨਹੀਂ ਦਿੱਤੀ। ਲੋਕਾਂ 'ਚ ਦਹਿਸ਼ਤ ਪਾਈ ਜਾ ਰਹੀ ਆ, ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਬਹੁਤ ਬਹੁਤ ਨਿੰਦਣਯੋਗ ਕਾਰਵਾਈ ਸਰਕਾਰ ਦੀ। ਕੋਈ ਵੀ ਕਾਰਵਾਈ ਮੇਰੇ ਖਿਆਲ ਹੈ ਕਿ ਜਿਹੜੇ ਕਿ ਲੋਕਾਂ ਦੇ ਖਿਲਾਫ ਹੀ ਭੁਗਤੀ ਆ। ਆਪ ਖੁਦ ਜਿਹੜੇ ਆ ਕਿ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਸੀ ਤੇ ਲੋਕਾਂ ਨੂੰ ਧਰਨੇ ਜਿਹੜੇ ਉਹਨਾਂ ਦੇ ਹੱਕ ਤੇ ਕੀ ਦੇਣੇ, ਉਹਨਾਂ ਨੂੰ ਧਰਨੇ ਲਾਉਣ ਦਾ ਵੀ ਹੱਕ ਉਹਨਾਂ ਕੋਲ ਖੋਇਆ ਜਾ ਰਿਹਾ, ਉਹਨਾਂ ਦਾ ਸਮਾਨ ਲੁੱਟਿਆ ਜਾ ਰਿਹਾ, ਉਹਨਾਂ 'ਤੇ ਤਸ਼ੱਦਦ ਕੀਤਾ ਜਾ ਰਿਹਾ। ਇੱਕ ਬਹੁਤ ਬੜੀ ਮਾੜੀ ਗੱਲ ਹੈ ਜੀ। ਇੱਕ ਲੋਕਤੰਤਰੀ ਸਰਕਾਰ 'ਚ ਲੋਕਾਂ ਨੂੰ ਆਪਣੇ ਆਪਣੀ ਆਵਾਜ਼ ਵੀ ਬੁਲੰਦ ਕਰਨ ਦਾ ਮੌਕਾ ਨਾ ਦੇਣਾ ਬਹੁਤ ਧੱਕੇਸ਼ਾਹੀ ਹੈ ਉਹਨਾਂ ਨੂੰ ਕੀਤੀ ਗਈ। ਇਸ ਕਰਕੇ ਅਸੀਂ ਉਹਨਾਂ ਸਖਤ ਸ਼ਬਦਾਂ 'ਚ ਉਹਨਾਂ ਦੀ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਕਾਲੀ ਦਲ ਵਾਰਸ ਪੰਜਾਬ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਂਦ 'ਚ ਲਿਆਂਦਾ ਗਿਆ ਸੀਗਾ, ਤੇ ਉਹਦੀ ਜ਼ਿਲ੍ਹੇ ਵਾਈਜ਼ ਜਿਹੜੀਆਂ ਇਕਾਈਆਂ ਬਣਾ ਰਹੇ ਸੀ, ਅੱਜ ਫਾਜ਼ਿਲਕਾ ਜ਼ਿਲ੍ਹੇ 'ਚ ਅਸੀਂ ਇਹ ਜਿਹੜੀ ਇਕਾਈ ਆਪਣੀ ਸ਼ੁਰੂਆਤ ਕੀਤੀ ਆ ਭਰਤੀ ਕਮੇਟੀ ਦੀ, ਉਹਦੇ ਵਿੱਚ ਅਸੀਂ ਜੋ ਜਿਹੜੇ ਕੁਛ ਸੇਵਾਦਾਰਾਂ ਦੇ, ਮੈਂ ਨਾਂ ਤੇ ਸਾਰਿਆਂ ਦੇ ਨਹੀਂ ਜਾਣਦਾ, ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਇਸ ਲਹਿਰ ਨੂੰ ਆਪਾਂ ਅੱਗੇ ਬਲਾਕ ਤੱਕ ਲੈ ਕੇ ਜਾਈਏ, ਬਲਾਕ ਤੋਂ ਸਰਕਲ ਤੱਕ, ਸਰਕਲ ਤੋਂ ਪਿੰਡਾਂ ਤੱਕ ਪਹੁੰਚਾ ਕੇ ਜਿਹੜੀ ਇਹ ਸਾਰੇ ਇਸ ਇਸ ਜਥੇਬੰਦੀ ਨਾਲ ਪਿੰਡ ਪਿੰਡ ਤੱਕ ਆਪਾਂ ਆਪਣੀ ਪਹੁੰਚ ਕਰੀਏ ਅਤੇ ਜੋ ਕਿ ਪੰਥ ਨੂੰ ਔਰ ਪੰਜਾਬ ਨੂੰ ਜੋ ਬਚਾਉਣ ਦਾ ਜਿਹੜਾ ਕਾਰਜ ਹੈ, ਬਹੁਤ ਬੁਰੇ ਹਾਲਾਤਾਂ 'ਚ ਲੰਘ ਰਿਹਾ ਪੰਜਾਬ ਵੀ ਔਰ ਪੰਥ ਦੀ ਵੀ ਹੈ ਜਿਹੜੀ ਬੜੀ ਦੁਬਿਧਾ ਖੜ੍ਹੀ ਹੋਈ ਆ, ਅਤੇ ਇਹਨੂੰ ਸਾਰੇ ਜਣੇ ਇਹ ਰਲ ਮਿਲ ਕੇ ਆਪਾਂ ਬਾਹਰ ਕੱਢੀਏ। ਉਹ ਬੜਾ ਨਿੰਦਣਯੋਗ ਹੈ ਜੀ। ਉਹ ਜਿਹੜੇ ਸਾਡੇ ਕੌਮੀ ਯੋਧੇ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਜਿਹੜਾ ਉਹਦੇ 'ਚ ਉਹਨਾਂ ਨੇ ਉਸ ਗੱਲ ਉਹਦੀ ਉਹਦੀ ਸਾਰੀਆਂ ਸੰਗਤਾਂ ਨੇ, ਸ਼੍ਰੋਮਣੀ ਕਮੇਟੀ ਨੇ ਵੀ ਉਹਦੇ ਵਿਰੁੱਧ ਮਤਾ ਲਿਆਂਦਾ, ਉਹਦੀ ਨਿਖੇਧੀ ਕੀਤੀ ਹੈ। ਅਤੇ ਮੇਰਾ ਖਿਆਲ ਹੈ ਕਿ ਐਡੇ ਜ਼ਿੰਮੇਵਾਰ ਬੰਦੇ ਨੂੰ ਇਹੋ ਜਿਹੇ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਅਤੇ ਬਾਕੀ ਇਹ ਚੀਜ਼ ਹੈ ਕਿ ਜੋ ਵੀ ਇਹ ਅੰਮ੍ਰਿਤਪਾਲ ਨੂੰ ਮੇਰਾ ਖਿਆਲ ਅਜੇ ਤੱਕ ਉਹਨਾਂ ਦੀ ਜਿਹੜੀ ਐਨ ਐਸ ਏ ਦਾ ਸਮਾਂ ਜਿਹੜਾ ਕਿ ਮੇਰਾ ਖਿਆਲ ਬਾਈ ਤਰੀਕ ਨੂੰ ਪੂਰਾ ਹੋਣਾ, ਬਾਈ ਅਪ੍ਰੈਲ ਨੂੰ, ਅਤੇ ਬਾਕੀ ਅੱਠ ਬੰਦਿਆਂ ਨੂੰ ਲੈਣ ਦਾ ਅਤੇ ਦੋ ਜਣੇ ਰਹਿ ਗਏ ਆ, ਅਤੇ ਸ਼ਾਇਦ ਉਹ ਵੀ ਹੁਣ ਬਾਈ ਤਰੀਕ ਤੋਂ ਬਾਅਦ 'ਚ ਹੀ ਕਿਹਾ ਜਾ ਸਕਦਾ ਕਿ ਉਹ ਕੀ ਕੀ ਹੋ ਰਿਹਾ, ਕੀ ਕੀ ਪ੍ਰੋਗਰੈਸ ਆ ਉਹਦੀ। ਅਤੇ ਅਜੇ ਤੱਕ ਤਾਂ ਕੋਈ ਇਹਨਾਂ ਦੀ ਜਿਹੜੀ ਆ ਨੀਤ ਜਿਹੜੀ ਆ ਕੋਈ ਵਧੀਆ ਨਹੀਂ ਲੱਗ ਰਹੀ ਸਰਕਾਰ ਦੀ, ਕਿ ਉਹਨਾਂ ਨੂੰ ਇਹੋ ਜ਼ੋਰ ਲੱਗਾ ਪਿਆ ਕਿ ਵੱਧ ਤੋਂ ਵੱਧ ਸਮਾਂ ਅਸੀਂ ਉਹਨਾਂ ਨੂੰ ਜੇਲ੍ਹ 'ਚ ਰੱਖੀਏ ਤਾਂ ਕਿ ਅਸੀਂ ਜਿਹੜੇ ਇੱਥੇ ਪੰਜਾਬ 'ਚ ਗੁੰਡਾਗਰਦੀ ਕਰ ਸਕੀਏ, ਲੁੱਟ ਖਸੁੱਟ ਕਰ ਸਕੀਏ। ਇਹ ਇਹ ਤਾਂ ਹੀ ਉਹਨਾਂ ਨੂੰ ਉੱਥੇ ਰੋਕਿਆ ਜਾ ਰਿਹਾ ਕਿ ਪੰਜਾਬ 'ਚ ਅਸੀਂ ਵੱਧ ਤੋਂ ਵੱਧ ਨਸ਼ਾ ਵੇਚ ਸਕੀਏ। ਸਾਰਿਆਂ ਦਾ ਰੋਲ ਹੈ ਜੀ, ਪੰਜਾਬ ਸਰਕਾਰ ਦਾ ਵੀ ਬਹੁਤ ਵੱਡਾ ਰੋਲ ਹੈ। ਪੰਜਾਬ ਸਰਕਾਰ ਨੇ ਇਹ ਇਹ ਜਿਹੜੇ ਕਿ ਇੱਥੇ ਇੱਥੇ ਜਿਹੜੇ ਬੰਦ ਬੰਦੇ ਸੀਗੇ ਪਿਛਲੇ ਚਾਲੀ ਪੰਤਾਲੀ, ਉਹਨਾਂ ਨੂੰ ਵੀ ਅਜੇ ਤੱਕ ਦੋ ਸਾਲ ਤੱਕ ਜ਼ਮਾਨਤ ਨਹੀਂ ਦਿੱਤੀ। ਲੋਕਾਂ 'ਚ ਦਹਿਸ਼ਤ ਪਾਈ ਜਾ ਰਹੀ ਆ, ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਬਹੁਤ ਬਹੁਤ ਨਿੰਦਣਯੋਗ ਕਾਰਵਾਈ ਸਰਕਾਰ ਦੀ। ਕੋਈ ਵੀ ਕਾਰਵਾਈ ਮੇਰੇ ਖਿਆਲ ਹੈ ਕਿ ਜਿਹੜੇ ਕਿ ਆ ਲੋਕਾਂ ਦੇ ਖਿਲਾਫ ਹੀ ਭੁਗਤੀ ਆ। ਆਪ ਖੁਦ ਜਿਹੜੇ ਆ ਕਿ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਸੀ ਅਤੇ ਲੋਕਾਂ ਨੂੰ ਧਰਨੇ ਜਿਹੜੇ ਉਹਨਾਂ ਦੇ ਹੱਕ ਤੇ ਕੀ ਦੇਣੇ, ਉਹਨਾਂ ਨੂੰ ਧਰਨੇ ਲਾਉਣ ਦਾ ਵੀ ਹੱਕ ਉਹਨਾਂ ਕੋਲ ਖੋਇਆ ਜਾ ਰਿਹਾ, ਉਹਨਾਂ ਦਾ ਸਮਾਨ ਲੁੱਟਿਆ ਜਾ ਰਿਹਾ, ਉਹਨਾਂ 'ਤੇ ਤਸ਼ੱਦਦ ਕੀਤਾ ਜਾ ਰਿਹਾ। ਇੱਕ ਬਹੁਤ ਬੜੀ ਮਾੜੀ ਗੱਲ ਹੈ ਜੀ। ਇੱਕ ਲੋਕਤੰਤਰੀ ਸਰਕਾਰ 'ਚ ਲੋਕਾਂ ਨੂੰ ਆਪਣੇ ਆਪਣੀ ਆਵਾਜ਼ ਵੀ ਬੁਲੰਦ ਕਰਨ ਦਾ ਮੌਕਾ ਨਾ ਦੇਣਾ ਬਹੁਤ ਧੱਕੇਸ਼ਾਹੀ ਹੈ ਉਹਨਾਂ ਨੂੰ ਕੀਤੀ ਗਈ। ਇਸ ਕਰਕੇ ਅਸੀਂ ਉਹਨਾਂ ਸਖਤ ਸ਼ਬਦਾਂ 'ਚ ਉਹਨਾਂ ਦੀ ਨਿਖੇਧੀ ਕਰਦੇ ਹਾਂ।